ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਖੀ ਭਗਤ ਕਬੀਰ ਜੀ ਦੀ। ਪਰਮਾਤਮਾ ਨੇ ਜਦ ਆਪਣੇ ਭਗਤ ਨੂੰ ਪ੍ਰਗਟ ਕਰਨਾ ਹੁੰਦਾ ਹੈ ਤਾਂ ਉਹ ਕੋਈ ਨਾ ਕੋਈ ਵਿਧ ਬਣਾਉਂਦਾ ਹੈ, ਕੋਈ ਨਾ ਕੋਈ ਬਹਾਨਾ ਬਣਾ ਦਿੰਦਾ ਹੈ। ਇੱਕ ਦਿਨ ਭਗਤ ਕਬੀਰ ਤੇ ਮਾਤਾ ਲੋਈ ਆਪਸ ਵਿਚਾਰ ਕਰ ਰਹੇ ਸਨ। ਮਾਤਾ ਲੋਈ ਕਹਿਣ ਲੱਗੀ ਕਿ ਭਗਤ ਜੀ, ਸਾਡੇ ਘਰ ਖਾਣ ਨੂੰ ਇੱਕ ਦਾਣਾ ਵੀ ਨਹੀਂ ਹੈ। ਅਗਰ ਕੋਈ ਸਾਡੇ ਕੋਈ ਮਹਿਮਾਨ ਆ ਜਾਵੇ, ਸਾਧੂ ਮਹਾਤਮਾ, ਤਾਂ ਅਸੀਂ ਉਸ ਨੂੰ ਭੋਜਨ ਕਿੱਥੋਂ ਛਕਾਵਾਂਗੇ? ਭਗਤ ਜੀ ਕਹਿਣ ਲੱਗੇ ਕਿ ਪਰਮੇਸ਼ਵਰ ਭਲੀ ਕਰੇਗਾ। ਉੱਥੋਂ ਹੀ ਇੱਕ ਬ੍ਰਾਹਮਣ ਜੋ ਉਹਨਾਂ ਨਾਲ ਬਹੁਤ ਈਰਖਾ ਕਰਦਾ ਸੀ, ਉਹ ਜਾ ਰਿਹਾ ਸੀ। ਉਸਨੇ ਸੁਣ ਲਿਆ ਅਤੇ ਉਸਨੇ ਕਿਹਾ ਕਿ ਜੇ ਇਹ ਗੱਲ ਜਾ ਕੇ ਅੱਗੇ ਆਪਣੇ ਹੋਰ ਪੰਡਤਾਂ ਨਾਲ ਵਿਚਾਰ ਕੀਤੀ ਕਿ ਜੇ ਅਸੀਂ ਭਗਤ ਕਬੀਰ ਜੀ ਦਾ ਨਾਮ ਲੈ ਕੇ ਢੰਡੋਰਾ ਪਿਟਾ ਦੇਵੀਏ ਕਿ ਭਗਤ ਕਬੀਰ ਜੀ ਬਹੁਤ ਵੱਡਾ ਜੱਗ ਕਰ ਰਹੇ ਹਨ, ਤਾਂ ਇਸ ਦੀ ਬਹੁਤ ਹੀ ਹਿਮਾਕਤ ਬੇਇੱਜ਼ਤੀ ਹੋਵੇਗੀ। ਇਹ ਵਿਚਾਰ ਕਰਕੇ ਉਹਨਾਂ ਨੇ ਪਿੰਡ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਭਗਤ ਕਬੀਰ ਜੀ ਦੇ ਘਰ ਬਹੁਤ ਵੱਡਾ ਜੱਗ ਹੋ ਰਿਹਾ ਹੈ, ਜੋ ਭੋਜਨ ਛਕਣ ਆਵੇਗਾ ਉਸ ਨੂੰ ਸੋਨੇ ਅਤੇ ਚਾਂਦੀ ਦੇ ਬਰਤਨ ਵੀ ਦਿੱਤੇ ਜਾਣਗੇ। ਇਹ ਸੁਣ ਕੇ ਪਿੰਡੋਂ ਪਿੰਡ ਤੋਂ ਵਹੀਰਾਂ ਘੱਤਣ ਲੱਗ ਪਈਆਂ। ਜਦ ਭਗਤ ਕਬੀਰ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਸਮਝ ਗਏ ਕਿ ਜੋ ਸਾਡੇ ਤੋਂ ਦੁੱਖ ਈਰਖਾ ਕਰਦੇ ਹਨ, ਉਹਨਾਂ ਨੇ ਇਹ ਕੰਮ ਕੀਤਾ ਹੈ। ਭਗਤ ਕਬੀਰ ਜੀ ਬਾਹਰ ਜੰਗਲ ਵਿੱਚ ਚਲੇ ਗਏ ਅਤੇ ਜਾ ਕੇ ਸਮਾਧੀ ਵਿੱਚ ਸਥਿਤ ਹੋ ਗਏ, ਉਸ ਪਰਮੇਸ਼ਵਰ ਦੀ ਬੰਦਗੀ ਕਰਨ ਲੱਗ ਪਏ। ਤਾਂ ਕਹਿਣ ਲੱਗੇ ਕਿ ਕਹਿ ਕਬੀਰ ਦੋਇ ਅੱਖਰ ਭਾਗ, ਹੋਏਗਾ ਖਸਮ ਤਾਂ ਲਏਗਾ ਰਾਖ, ਜੇ ਪਰਮੇਸ਼ਰ ਹੋਇਆ ਤਾਂ ਆਪ ਰੱਖੂਗਾ। ਪਰਮਾਤਮਾ ਨੇ ਜਦ ਵੇਖਿਆ ਕਿ ਅੱਜ ਮੇਰੇ ਭਗਤ ਦਾ ਇਮਤਿਹਾਨ ਹੈ, ਇਹਨੂੰ ਬਹੁਤ ਵੱਡੀ ਜੋ ਹੈ ਮੁਸੀਬਤ ਵਿੱਚ ਪਾ ਦਿੱਤਾ ਹੈ ਪੰਡਤਾਂ ਨੇ, ਤਾਂ ਪਰਮਾਤਮਾ ਨੇ ਉਸ ਭਗਤ ਕਬੀਰ ਜੀ ਦਾ ਰੂਪ ਧਾਰ ਕੇ ਘਰ ਆ ਗਿਆ ਅਤੇ ਆਣ ਕੇ ਇੱਕ ਜੋ ਮਾਤਾ ਲੋਈ ਵੇਖ ਰਹੀ ਸੀ ਤੇ ਭਗਤ ਕਬੀਰ ਨੇ ਭੋਜਨ ਜੋ ਸੀ ਜੋ ਆਉਂਦੇ ਰਹੇ ਉਹਨਾਂ ਨੂੰ ਛਕਾਉਣਾ ਸ਼ੁਰੂ ਕਰ ਦਿੱਤਾ ਅਤੇ ਦੇਵੀ ਦੇਵਤੇ ਵੀ ਜੋ ਸੀ ਉਹ ਰੂਪ ਧਾਰ ਕੇ ਉੱਥੇ ਪਹੁੰਚ ਗਏ। ਸਭ ਨੇ ਬਹੁਤ ਹੀ ਸੇਵਾ ਕੀਤੀ। ਜੋ ਵੀ ਕੋਈ ਆਉਂਦਾ ਲੰਗਰ ਛਕਣ ਵਾਸਤੇ, ਉਸ ਨੂੰ ਭੋਜਨ ਛਕਾਇਆ ਜਾਂਦਾ ਅਤੇ ਨਾਲ ਹੀ ਸੋਨੇ ਅਤੇ ਚਾਂਦੀ ਦੇ ਬਰਤਨ ਵਿੱਚ ਨਾਲ ਹੀ ਦਿੱਤੇ ਜਾਂਦੇ। ਇਹ ਸਭ ਜਦੋਂ ਭੋਜਨ ਛਕ ਕੇ ਜਾਣ ਲੱਗ ਪਏ ਤਾਂ ਪੰਡਤ ਵੀ ਦੇਖ ਕੇ ਹੈਰਾਨ ਹੋ ਗਏ ਕਿ ਇਹ ਕੀ ਹੋ ਗਿਆ।
ਜਦ ਇੱਕ ਜੰਗਲ ਵਿੱਚੋਂ ਜਾ ਰਹੇ ਸਨ ਤਾਂ ਸਾਰੇ ਹੀ ਗੰਦ ਕਹਿੰਦੇ ਕਿ ਧੰਨ ਹੈ ਕਬੀਰ, ਧੰਨ ਹੈ ਕਬੀਰ। ਜਦ ਭਗਤ ਕਬੀਰ ਜੀ ਨੇ ਇਹ ਗੱਲ ਆਪਣੇ ਕੰਨੀਂ ਸੁਣੀ ਤਾਂ ਉੱਠ ਕੇ ਅੱਗੋਂ ਆਪਣੇ ਪੁੱਤਰ ਨੂੰ ਕਿਹਾ ਕਿ ਕਮਾਲਿਆ, ਜਾ ਪੁੱਤਰ ਵੇਖ ਜਾ ਕੇ ਇਹ ਲੋਕ ਕੀ ਕਹਿ ਰਹੇ ਨੇ ਸਾਡੇ ਬਾਰੇ। ਤਾਂ ਜਦ ਕਮਾਲੇ ਨੇ ਜਾ ਕੇ ਪੁੱਛਿਆ ਕਿ ਤੁਸੀਂ ਧੰਨ ਹੈ ਕਬੀਰ, ਧੰਨ ਹੈ ਕਬੀਰ ਕਿਉਂ ਕਹਿ ਰਹੇ ਹੋ? ਤਾਂ ਉਹ ਕਹਿਣ ਲੱਗੇ ਕਿ ਭਲਿਓ ਲੋਕੋ, ਤੁਸੀਂ ਕਿੱਥੇ ਇੱਥੇ ਜੰਗਲ ਵਿੱਚ ਲੁਕ ਕੇ ਬੈਠੇ ਹੋ? ਭਗਤ ਕਬੀਰ ਨੇ ਬਹੁਤ ਵੱਡਾ ਜੱਗ ਕੀਤਾ ਹੈ ਅਤੇ ਛੱਤੀ ਪ੍ਰਕਾਰ ਦੇ ਭੋਜਨ ਛਕਾ ਰਿਹਾ ਹੈ, ਨਾਲ ਹੀ ਸੋਨੇ ਅਤੇ ਚਾਂਦੀ ਦੇ ਬਰਤਨ ਦੇ ਰਿਹਾ ਹੈ। ਜਦ ਉਹਨਾਂ ਨੇ ਬਰਤਨ ਵਿਖਾਏ ਤਾਂ ਕਮਾਲਾ ਦੇਖ ਕੇ ਆਪਣੇ ਪਿਤਾ ਜੀ ਨੂੰ ਕਹਿਣ ਲੱਗਾ ਕਿ ਬਾਪੂ, ਗੱਲ ਤਾਂ ਇਹਨਾਂ ਦੀ ਠੀਕ ਹੈ, ਇਹ ਕਹਿ ਰਹੇ ਹਨ ਜੋ ਉਹ ਸੱਚ ਹੈ। ਉਧਰ ਮਾਤਾ ਲੋਈ ਭਗਤ ਕਬੀਰ ਨੂੰ ਬੁਲਾਵੇ ਕਿ ਇਹ ਤੁਸੀਂ ਕਿੱਥੋਂ ਕੀਤਾ ਹੈ ਅਤੇ ਇੰਨੇ ਛੱਤੀ ਪ੍ਰਕਾਰ ਦੇ ਭੋਜਨ ਕਿੱਥੋਂ ਆਏ ਹਨ, ਇੰਨੇ ਬੰਦੇ ਕਿੱਥੋਂ ਆ ਗਏ ਹਨ? ਤਾਂ ਭਗਤ ਕਬੀਰ ਜੀ ਕੁਝ ਨਾ ਬੋਲੇ। ਜਦ ਭਗਤ ਕਬੀਰ ਜੀ ਸਮਾਂ ਬਣਿਆ ਘਰ ਪਹੁੰਚਣ ਲੱਗੇ ਤਾਂ ਪਰਮੇਸ਼ਵਰ ਵੀ ਉੱਥੋਂ ਆਪਣੀ ਜਗ੍ਹਾ 'ਤੇ ਹੋ ਗਿਆ। ਭਗਤ ਕਬੀਰ ਜਦ ਆਪਣੇ ਘਰ ਪਹੁੰਚ ਗਏ ਤਾਂ ਮਾਤਾ ਲੋਈ ਜੀ ਕਹਿਣ ਲੱਗੇ ਕਿ ਤੁਸੀਂ ਤਾਂ ਕਹਿੰਦੇ ਸੀ ਸਾਡੇ ਕੋਲ ਕੁਝ ਨਹੀਂ ਹੈ, ਪਰਮੇਸ਼ਵਰ ਭਲੀ ਕਰੇਗਾ, ਤਾਂ ਇਹ ਛੱਤੀ ਪ੍ਰਕਾਰ ਦੇ ਭੋਜਨ ਅਤੇ ਸੋਨੇ ਚਾਂਦੀ ਦੇ ਬਰਤਨ ਕਿੱਥੋਂ ਆ ਗਏ? ਮੈਂ ਤੁਹਾਨੂੰ ਬੁਲਾ ਰਹੀ ਸਾਂ, ਤੁਸੀਂ ਬਿਲਕੁਲ ਨਹੀਂ ਮੇਰੇ ਨਾਲ ਗੱਲ ਕੀਤੀ। ਭਗਤ ਕਬੀਰ ਜੀ ਕਹਿਣ ਲੱਗੇ ਮਾਤਾ ਲੋਈ ਨੂੰ ਕਿ ਭਾਗਵਾਨੇ, ਜੇ ਮੈਂ ਘਰ ਵਿੱਚ ਹੁੰਦਾ ਤਾਂ ਮੈਂ ਬੋਲਦਾ, ਮੈਂ ਤਾਂ ਇੱਥੇ ਹੈ ਹੀ ਨਹੀਂ ਸੀ। ਮੈਂ ਸੋਚਿਆ ਕਿ ਬਾਹਰ ਚਲੇ ਜਾਂਦੇ ਹਾਂ, ਲੋਕ ਆਵਣਗੇ, ਮੈਨੂੰ ਮਾੜਾ ਚੰਗਾ ਕਹਿ ਕੇ ਚਲੇ ਜਾਵਣਗੇ, ਪਰ ਉਸ ਮੇਰੇ ਪਰਮੇਸ਼ਵਰ ਨੇ ਮੇਰੀ ਲਾਜ ਰੱਖੀ ਅਤੇ ਉਸਨੇ ਹੀ ਸਭ ਕੁਝ ਇਹ ਕੀਤਾ ਹੈ। ਇਸ ਤੋਂ ਫਿਰ ਭਗਤ ਕਬੀਰ ਜੀ ਦਾ ਬਹੁਤ ਜਸ ਹੋਇਆ ਤਾਂ ਜੋ ਨਿੰਦਕ ਸੀ ਉਹਨਾਂ ਦੇ ਹੱਥ ਕੁਝ ਨਾ ਆਇਆ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।